ਸਤਿ ਸ਼੍ਰੀ ਅਕਾਲ ਜੀ। ਲਓ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆ ਗਈ ਗਰਮੀ ਵਾਲੇ ਸੂਟਾਂ ਦੇ ਵਿੱਚ ਜੀ। ਡਿਜ਼ਾਈਨਿੰਗ ਚੈੱਕ ਕਰੋ ਜੀ, ਅਲਟੀਮੇਟ ਡਿਜ਼ਾਈਨਿੰਗ ਆਈ ਹੈ। ਫਰੰਟ ਦੇਖੋ ਜੀ, ਫਰੰਟ ਬੈਕ ਤੇ ਬਾਜੂ, ਫਰੰਟ ਬੈਕ ਬਾਜੂ ਪ੍ਰਿੰਟ ਆਊਗੀ ਜੀ ਔਰ ਬਹੁਤ ਸ਼ਾਨਦਾਰ ਕਲੈਕਸ਼ਨ ਆਈ ਹੈ ਗਰਮੀ ਵਾਲੀ ਜੀ। ਨਾਲ ਬਾਟਮ ਆਊਗੀ ਤਿੰਨ ਮੀਟਰ ਜੀ, ਪਲੇਨ ਫੈਬਰਿਕ ਦੀ ਬਾਟਮ ਤੇ ਨਾਲ ਆਊਗਾ ਦੁਪੱਟਾ ਜੀ, ਪਿਓਰ ਦਾ ਦੁਪੱਟਾ ਆਊਗਾ ਜੀ, ਬਹੁਤ ਸ਼ਾਨਦਾਰ ਦੁਪੱਟਾ ਪਿਓਰ ਦਾ ਜੀ। ਡਿਜ਼ਾਈਨਿੰਗ ਦੇਖੀ ਚਲੋ ਜੀ, ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਆ ਗਈ ਜੀ। ਨੈਕਸਟ ਆ ਕੇ ਦੇਖੋ ਬਲੈਕ ਕਲਰ ਦੇ ਵਿੱਚ ਦੁਪੱਟਾ ਪਲੇਨ ਪਿਓਰ ਦਾ ਜੀ, ਪਿਓਰ ਦਾ ਦੁਪੱਟਾ ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਡਿਜ਼ਾਈਨਿੰਗ ਆ ਗਈ ਜੀ। ਜਿਹੜਾ ਡਿਜ਼ਾਈਨ ਤੁਹਾਨੂੰ ਸੋਹਣਾ ਲੱਗਦਾ, ਜਲਦੀ ਜਲਦੀ ਸਕਰੀਨਸ਼ਾਟ ਲੈ ਲਓ ਜੀ। ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਆਈ ਹੈ, ਪ੍ਰਾਈਸ ਓਨਲੀ ਛੇ ਸੌ ਜੀ। ਛੇ ਸੌ ਰੁਪਏ ਦੇ ਵਿੱਚ ਪਿਓਰ ਦੁਪੱਟੇ ਨਾਲ ਗਰਮੀਆਂ ਦੀ ਬਹੁਤ ਸੋਹਣੀ ਵੈਰਾਈਟੀ ਆ ਗਈ ਜੀ। ਜਿਹੜਾ ਡਿਜ਼ਾਈਨ ਸੋਹਣਾ ਲੱਗਦਾ ਉਹਨੂੰ ਬੁੱਕ ਕਰੀ ਚਲੋ, ਸਕਰੀਨਸ਼ਾਟ ਲਈ ਚਲੋ ਜੀ। ਬਹੁਤ ਸ਼ਾਨਦਾਰ ਕਲੈਕਸ਼ਨ ਹੈ ਜੀ ਔਰ ਬਹੁਤ ਰੀਜ਼ਨੇਬਲ ਰੇਟ ਦੇ ਵਿੱਚ ਗਰਮੀਆਂ ਵਾਲਾ ਸੂਟ ਹੈ ਜੀ, ਬਹੁਤ ਸੋਹਣਾ ਜੀ। ਛੇ ਸੌ ਰੁਪਏ ਦੇ ਵਿੱਚ ਕਰਤਾ ਜੀ ਪਿਓਰ ਦੁਪੱਟੇ ਨਾਲ, ਛੇ ਸੌ ਰੁਪਏ ਦੇ ਵਿੱਚ ਸਿਰਫ ਪਿਓਰ ਦੁਪੱਟਾ ਓਨਲੀ ਛੇ ਸੌ ਰੁਪਏ ਦੇ ਵਿੱਚ ਕਰਤਾ ਜੀ। ਬਹੁਤ ਸੋਹਣਾ ਪ੍ਰਾਈਸ ਕਰਤਾ ਜੀ ਗਰਮੀ ਵਾਲੇ ਸੂਟ ਛੇ ਸੌ ਰੁਪਏ ਦੇ ਵਿੱਚ ਜੀ। ਜਿਹੜਾ ਕਲਰ ਅੱਛਾ ਲੱਗਦਾ ਸੀ, ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਭੇਜ ਚਲੋ ਜੀ। ਛੇ ਸੌ ਰੁਪਏ ਦੇ ਵਿੱਚ ਹੈ ਜੀ, ਓਨਲੀ ਆਨਲਾਈਨ ਪੇਮੈਂਟ ਸੱਠ ਰੁਪਏ ਸ਼ਿਪਿੰਗ ਹੈ ਜੀ। ਕੈਸ਼ ਔਨ ਡਿਲੀਵਰੀ ਕਰੋਗੇ ਇੱਕ ਸੌ ਵੀਹ ਰੁਪਏ ਸ਼ਿਪਿੰਗ ਹੈ ਜੀ। Alisher ਵਾਲਿਆਂ ਦਾ ਕੱਪੜਾ ਸ਼ੋਰੂਮ, ਥਾਣਾ ਰੋਡ ਭਿੱਖੀ ਜੀ ਆਪਣੀ ਸ਼ਾਪ ਦਾ ਐਡਰੈਸ ਹੈ ਜੀ। ਜਲਦੀ ਜਲਦੀ ਵਿਜ਼ਿਟ ਕਰ ਲਓ ਜੀ, ਆਨਲਾਈਨ ਆਰਡਰ ਬੁੱਕ ਕਰ ਲਓ ਜੀ।